ਅੱਜ ਮਿਤੀ ਚੌਦਾਂ ਫਰਵਰੀ ਦੋ ਹਜ਼ਾਰ ਛੱਬੀ C M Bhagwant Maan ਦੇ O S D ਵੱਲੋਂ Dhuri ਮਲੇਰਕੋਟਲਾ ਬਾਈਪਾਸ ਤੋਂ ਓਵਰਬ੍ਰਿਜ ਤੱਕ ਸੜਕ ਦੇ ਦੋਨੋਂ ਸਾਈਡ ਤੇ ਇੱਕ ਕਰੋੜ ਅੱਸੀ ਲੱਖ ਦੀ ਲਾਗਤ ਨਾਲ ਬਣਨ ਵਾਲੇ ਬਰਸਾਤੀ ਨਾਲੇ ਅਤੇ ਸੜਕ ਦੀ ਰਿਪੇਅਰ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਧੂਰੀ ਸ਼ਹਿਰ ਨੂੰ ਵੱਖ-ਵੱਖ ਸਮੇਂ ਤੇ ਮਿਲਣ ਵਾਲੀਆਂ ਗ੍ਰਾਂਟਾਂ ਦੇ ਪੈਸੇ ਦੇ ਸਬੰਧ ਦੇ ਵਿੱਚ ਜਦੋਂ Awaz Tv Dhuri ਨੇ O S D ਸਾਹਿਬ ਨੂੰ ਸਵਾਲ ਕੀਤਾ ਤਾਂ ਉਹਨਾਂ ਦਾ ਕੀ ਜਵਾਬ ਸੀ, ਆਓ ਦੇਖਦੇ ਹਾਂ ਪੂਰੀ ਖਬਰ।
ਅੱਜ ਇਹ ਇਹ ਸਮੱਸਿਆ ਕਾਫੀ ਸਾਲਾਂ ਤੋਂ ਧੂਰੀ ਸ਼ਹਿਰ ਦੇ ਵਾਸੀਆਂ ਨੂੰ ਅ, ਦੇਖਣੀ ਪੈ ਰਹੀ ਸੀ, ਜਿਹੜੀ ਗੁਰਦੁਆਰਾ ਸਾਹਿਬ ਆਪਣਾ ਨਾਨਕਸਰ ਤੋਂ ਲੈ ਕੇ ਮਲੇਰਕੋਟਲਾ ਚੌਂਕ ਤੱਕ ਸੜਕ ਦੇ ਬ- ਬਰਸਾਤਾਂ ਦੇ ਟਾਈਮ ਇੱਥੇ ਪਾਣੀ ਖੜ ਜਾਂਦਾ ਸੀ, ਜਿਹਦੇ ਕਾਰਨ ਇੱਥੋਂ ਅ, ਅਠਾਰਾਂ, ਉੱਨੀ, ਵੀਹ, ਇੱਕੀ ਚਾਰ ਵਾਰਡਾਂ ਦੇ ਬੱਚਿਆਂ ਨੂੰ ਸਕੂਲ ਜਾਣ ਸਮੇਂ ਜਾਂ ਆਉਣ ਸਮੇਂ ਬਹੁਤ ਦਿੱਕਤ ਸੀ ਆਮ ਲੋਕਾਂ ਨੂੰ ਵੀ। ਤੇ ਇਹਦੇ ਲਗਭਗ ਅੱਜ ਇੱਕ ਕਰੋੜ ਅੱਸੀ ਲੱਖ ਦੀ ਲਾਗਤ ਨਾਲ ਜਿਹੜਾ ਕੰਮ ਦੀ ਸ਼ੁਰੂਆਤ ਕਰਾਉਣ ਜਾ ਰਿਹਾ ਸੀਐਮ, ਮਾਨਯੋਗ ਸੀਐਮ ਸਾਹਿਬ ਦੇ ਹੁਕਮਾਂ ਮੁਤਾਬਿਕ। ਇਹ ਇੱਕ ਕਿਲੋਮੀਟਰ ਲੰਬਾਈ, ਡਿਵਾਈਡਰ ਦੇ ਦੋਨੋਂ ਸਾਈਡ ਤੇਈ ਫੁੱਟ ਚੌੜੀ ਸੜਕ ਦੀ ਰਿਪੇਅਰ ਤੇ ਅ, ਬਰਸਾਤੀ ਨਾਲਾ ਬਣਾਏ ਜਾਣਗੇ ਦੋਨੋਂ ਸਾਈਡ। ਜਿੰਨੀ ਜਗ੍ਹਾ ਬਰਸਾਤੀ ਨਾਲੇ ਤੇ ਸੜਕ ਦੇ ਵਿੱਚ ਬਚੂਗੀ, ਉਹਦੇ ਵਿੱਚ ਅਸੀਂ ਇੰਟਰਲੌਕ ਟਾਈਲ ਲਾ ਕੇ ਪੱਕਾ ਕੀਤਾ ਜਾਊਗਾ।
ਸਰ, ਇੱਕ ਧੂਰੀ ਤੋਂ ਜਿਹੜੇ ਭਾਜਪਾ ਆਗੂ ਨੇਗੇ, ਉਹ ਇਹ ਪ੍ਰਚਾਰ ਕਰ ਰਹੇ ਨੇ ਕਿ ਵੀ ਜਿਹੜਾ ਇਹ ਪੈਸਾ ਗਾ, ਇਹ ਸੈਂਟਰ ਦਾ ਪੈਸਾ ਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਤੁਹਾਡੇ ਸ- ਅ, ਜਿੰਨੇ ਕੋਈ ਆਪਣੇ ਕੋਲ ਡਾਕੂਮੈਂਟ ਹੈਗੇ ਨੇ, ਉਹ ਅਸੀਂ ਤੁਹਾਡੇ ਅੱਗੇ ਜਲਦੀ ਰੱਖਾਂਗੇ। ਜਦੋਂ ਸੀਐਮ ਸਾਹਿਬ ਆਉਣਗੇ, ਉਦਘਾਟਨ ਕਰਨਗੇ, ਉਦੋਂ ਤੁਹਾਡੇ ਅੱਗੇ ਸਾਰੇ ਡਾਕੂਮੈਂਟ ਰੱਖ ਕੇ ਉਹ ਪੈਸਾ ਕਿੱਥੋਂ ਆਇਆ, ਕਿਵੇਂ ਆਇਆ, ਉਹ ਸਾਰਾ ਤੁਹਾਡੇ ਧਿਆਨ ਚ ਲਿਆਂਦਾ ਜਾਊਗਾ। ਠੀਕ ਹੈ, thank you.